ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਮੱਝ ਦਿਖਾਵਾਂਗੇ, ਪ੍ਰੋਪਰ ਸੂਆ ਜਿਹੜਾ ਹੈਗਾ, ਕਿੰਨਵਾਂ ਸੂਆ, ਕੀ ਰਿਕਾਰਡ ਮੱਝ ਦਾ ਰਿਹਾ ਹੈਗਾ ਪਿਛਲੇ ਸੂਬਿਆਂ ਦੇ ਵਿੱਚ, ਉਹ ਪ੍ਰੋਪਰ ਇਨਫੋਰਮੇਸ਼ਨ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਦੋਸਤੋ ਪਿੰਡ ਲਾਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਮਹਿਮੂਦਪੁਰਾ, ਅਮਰਕੋਟ, ਰਾਜੇਆਣਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਵਧੇਰੇ ਜਾਣਕਾਰੀ ਦੇ ਲਈ ਆਪਾਂ ਬਾਈ ਬਲਵੰਤ ਸਿੰਘ ਜੀ ਮੇਰੇ ਸਾਹਮਣੇ ਆ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਜ ਜਿਹੜੀ ਵੀਡੀਓ ਦੋਸਤੋ ਆਪਾਂ ਸ਼ੂਟ ਕਰਦੇ ਪਏ ਆ, 30 31 ਅਕਤੂਬਰ ਨੂੰ ਜਿਹੜੀ ਵੀਡੀਓ ਬਣਾ ਰਹੇ ਆ, ਸ਼ਾਮ ਦਾ ਜਿਹੜਾ ਟਾਈਮ ਆ ਦੋਸਤੋ 2:30 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ। ਬਿਲਕੁਲ ਤਾਜ਼ੀ ਸੂਈ ਇਹ ਮੱਝ ਆ ਦੋਸਤੋ। ਦੋ ਟਾਈਮ ਦੀ ਚੁਆਈ ਕਰਨ ਤੋਂ ਬਾਅਦ, ਤਿੰਨ ਟਾਈਮ ਚੁਆਈ ਕਰਨ ਤੋਂ ਬਾਅਦ ਦੂਰੋਂ ਨੇੜਿਓਂ ਪਹੁੰਚ ਕੇ ਤੁਸੀਂ ਸੌਦਾ ਕਰ ਸਕਦੇ। ਮੁੱਲ ਬਿਲਕੁਲ ਜਿਹੜਾ ਵਾਜਬ ਜਾਇਜ਼ ਜਿਹਾ ਰੇਟ ਹੋਵੇਗਾ। ਤੇ ਗੱਲਬਾਤ ਕਰਦੇ ਆ ਭਾਜੀ ਹੁਣ ਨਾਲ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਤੇ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਆਪਣੇ ਵੀਰਾਂ ਨੂੰ।
ਨਾਮ ਬਲਵੰਤ ਸਿੰਘ ਜੀ ਆਪਣਾ।
ਅੱਛਾ ਬਲਵੰਤ ਭਾਜੀ, ਮੱਝ ਦੀ ਗੱਲ ਕਰੀਏ ਤਾਂ ਤਕਰੀਬਨ ਘਰ ਦੀ ਮੱਝ ਹੀ ਆ?
ਹਾਂਜੀ ਹਾਂਜੀ, ਘਰ ਦੀ ਜੀ।
ਘਰ ਦੀ ਮੱਝ ਹੀ ਆ।
ਹਾਂਜੀ।
ਤੇ ਪਿਛਲੇ ਸੂਬਿਆਂ ਦਾ ਜੇਕਰ ਆਪਾਂ ਗੱਲ ਕਰੀਏ ਤੇ ਕਿੰਨਾ ਕੁ ਦੁੱਧ ਤਕਰੀਬਨ ਇਹ ਪਾਉਂਦੀ ਰਹੀ ਹੈ ਜੀ?
ਦੁੱਧ ਜੀ ਆਪਾਂ 14-15 ਲੀਟਰ ਦੁੱਧ ਚੋਇਆ ਪਿਛਲੇ ਸੂਏ ਦਾ।
14-15 ਕਿਲੋ।
ਹਾਂਜੀ।
ਠੀਕ ਆ, ਤੇ ਹੁਣ ਤਕਰੀਬਨ ਕਿੰਨੇ ਕੁ ਦਿਨਾਂ ਦੀ ਸੂਈ ਆ ਜੀ?
ਸੂਈ ਨੂੰ 8-9 ਦਿਨ ਹੋ ਗਏ ਆ ਜੀ।
8-9 ਦਿਨ ਹੋ ਗਿਆ ਸਮਾਂ।
ਹਾਂਜੀ।
ਤੇ ਤਕਰੀਬਨ 8-9 ਦਿਨ ਦਾ ਸਮਾਂ ਹੋ ਗਿਆ, ਤੇ ਹੁਣ ਦੁੱਧ ਤੇ ਕਿੰਨੇ ਕੁ ਤੇ ਚੱਲਣ ਡਈ ਸਹੀ?
10 ਲੀਟਰ ਤੋਂ ਦੁੱਧ ਚੱਲਦੀ ਹੁਣ।
10 ਕਿਲੋ?
ਹਾਂਜੀ।
ਮੌਕੇ ਦਾ ਬਿਲਕੁਲ ਰੈਡੀ ਹੈ ਜੀ?
ਹਾਂਜੀ ਹਾਂਜੀ, ਰੈਡੀ।
ਕੋਈ ਦੋ ਟਾਈਮ ਆ ਕੇ ਚੋ ਲੇ?
ਹਾਂਜੀ, ਦੋ ਟਾਈਮ ਚੋ ਲੇ ਜੀ, 10 ਲੀਟਰ ਦੁੱਧ ਹੈਗਾ।
ਠੀਕ ਆ, 10 ਕਿਲੋ ਜਿਹੜਾ ਦੁੱਧ ਦੋਸਤੋ ਜਿਹੜਾ ਬਿਲਕੁਲ ਰੈਡੀ ਹੈਗਾ। ਤੇ ਨੀਚੇ ਜਿਹੜਾ ਇਸਦੇ ਮੇਲ ਆਪਣਾ ਫੀਮੇਲ ਕਾਫ ਆ, ਮਗਰ ਕੱਟੀ ਆ ਦੋਸਤੋ, ਥੱਲੇ ਇਸਦੇ ਕੱਟੀ ਆ, ਉਹ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੇਖ ਲਓ ਤਸੱਲੀ ਦੇ ਨਾਲ। ਤੇ ਇੱਕ ਵਾਰੀ ਬਾਈ ਮਾੜਾ ਕਰੀਏ ਇਹਨੂੰ ਹਿੱਕ ਕੇ ਵਿਖਾਈਏ ਮੱਝ ਦੀ ਬੈਕਗ੍ਰਾਉਂਡ। ਸੋ ਦੋਸਤੋ ਫੇਸ ਦੀ ਕੁਆਲਿਟੀ ਵੇਖ ਲਓ, ਮੂੰਹ ਮੱਥਾ ਵੇਖ ਲਓ ਤਸੱਲੀ ਦੇ ਨਾਲ। ਆ ਲਓ, ਆ ਲਓ, ਆਹ ਵੇਖੋ ਦੋਸਤੋ, ਆਹ ਫੇਸ ਦੀ ਕੁਆਲਿਟੀ ਹੈ। ਮਾੜਾ ਬਾਈ ਤੁਸੀਂ ਖੋਲ ਜੇ ਇਹਨੂੰ ਤੇ ਭੱਜਦੀ ਕਰਦੀ ਔਲ ਕਰਦੀ ਹੈ। ਸੋ ਦੋਸਤੋ ਥੋੜਾ ਜਿਹਾ ਡਰੂਗੀ ਜ਼ਰੂਰ, ਕਿਉਂਕਿ ਮੇਰਾ ਵੀ ਓਪਰਾ ਜਿਹਾ ਕਰਦਾ ਪਸ਼ੂ। ਤੇ ਬਾਕੀ ਆਪਾਂ ਇੱਕ ਵਾਰੀ ਜਿੰਨਾ ਕੁ ਹੋ ਸਕਦਾ ਤੁਹਾਨੂੰ ਤੋਰ ਕੇ ਤਸੱਲੀ ਦੇ ਨਾਲ ਦਿਖਾ ਦੇਣੀ ਆ।
ਇਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਫੈਸਲਾ ਦੋਸਤੋ, ਘਰੇ ਇੱਕ ਟਾਈਮ ਦੋ ਟਾਈਮ ਦੀ ਚੁਆਈ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਵੀ ਹੈਗੀ ਆ। ਤੁਸੀਂ ਘਰ ਪਹੁੰਚ ਕੇ ਤਸੱਲੀ ਦੇ ਨਾਲ ਚੁਆਈ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਜੇ। ਪਿੱਠ ਪੁੜਾ ਜਿਹੜਾ ਦੋਸਤੋ ਵਧੀਆ ਚੌੜੇ ਪਿੱਠ ਪੁੜੇ ਦੀ ਆ। ਥਣ ਹਵਾਨਾ ਤਕਰੀਬਨ ਜਿੱਥੋਂ ਤੱਕ ਮੈਂ ਦੇਖ ਰਿਹਾ ਦੋਸਤੋ, ਥਣ ਹਵਾਨਾ ਬਿਲਕੁਲ ਪੱਧਰ ਆ ਤੇ ਪਿੱਠ ਪੁੜੇ ਦੀ ਰਾਜੀ ਆ ਦੋਸਤੋ, ਤੇ ਮੁੱਠੀ ਵਾਲਾ ਥਣ ਲੱਗਾ ਹੈਗਾ। ਤੇ ਚੁਆਈ ਜਿਹੜੀ ਆ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਵਾਂਗੇ ਵੀ ਕਿੱਦਾਂ ਦੀ ਜਿਹੜੀ ਚੁਆਈ ਲੱਗੀ ਆ। ਆਹ ਲਓ ਜੀ, ਆ ਮੈਂ ਤੁਹਾਨੂੰ ਇੱਕ ਵਾਰੀ ਹੋਰ ਥੋੜਾ ਜਿਹਾ ਕੋਲੋਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਵੇਖੋ, ਬਿਲਕੁਲ ਬੈਕ ਸਾਈਡ ਤੋਂ ਦੋਸਤੋ ਵੇਖੋ, ਤੇ ਇਦਾਂ ਦਾ ਹਵਾਨਾ ਥਣ ਜਿਹੜਾ ਲੱਗਾ। ਬਾਕੀ ਬਾਈ ਜੀ ਚੁਆਈ ਚੁਈ ਬਿਲਕੁਲ ਓਕੇ ਆ ਜੀ, ਮਤਲਬ ਕਿ ਕੋਈ ਭੂਰ ਛੱਟਾ ਜਾਂ ਫੁਹਾਰਾ ਤਾਂ ਨਹੀਂ ਆਉਂਦਾ ਥਣ 'ਚ?
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ।
ਬਿਲਕੁਲ ਇੱਕ ਨੰਬਰ ਧਾਰ ਆ ਜੀ ਇਹ।
ਹਾਂਜੀ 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 ਹਾਂਜੀ, ਹਾਂ, ਬੋਲੀ ਕਰਕੇ ਤਾਂ।
ਠੀਕ ਆ, ਠੀਕ ਆ, ਠੀਕ ਆ, ਇੱਕ ਨੰਬਰ ਬਿਲਕੁਲ ਧਾਰ ਆ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਾਕੀ ਜਦੋਂ ਅਸੀਂ ਇੰਨਾ ਕਹਿ ਦਿੰਦੇ ਆ ਦੋਸਤੋ, ਇੱਕ ਟਾਈਮ ਦੀ ਆ ਕੇ ਦੋ ਟਾਈਮ ਦੀ ਆ ਕੇ ਚੁਆਈ ਤੁਸੀਂ ਕਰ ਲਓ, ਤਸੱਲੀ ਕਰ ਲਓ, ਉਹਦੇ ਵਿੱਚ ਜਿਹੜੇ ਸ਼ੰਕੇ ਆ ਸਾਰੇ ਦੂਰ ਹੋ ਜਾਂਦੇ ਆ। ਆਉਣਾ ਤੁਸਾਂ ਨੇ ਹੁੰਦਾ ਦੋਸਤੋ, ਘਰ ਪਹੁੰਚ ਕੇ ਵਿਜ਼ਿਟ ਕਰਨੀ ਤੁਸਾਂ ਨੇ ਹੁੰਦੀ ਆ। ਤੇ ਬਿਲਕੁਲ ਆਪਣਾ ਕੰਮ ਜਿਹੜਾ ਦੋਸਤੋ ਵੀਡੀਓ ਸ਼ੂਟ ਕਰਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦੇਣੀ ਹੁੰਦੀ ਆ ਸਾਰੇ ਪਾਸਿਓਂ, ਤੇ ਕਿਸ ਏਰੀਆ ਦੇ ਵਿੱਚ ਪਸ਼ੂ ਕਿਸ ਘਰੇ ਖੜਾ। ਆ ਲਓ, ਆ ਕੱਟੀ ਆ ਦੋਸਤੋ, ਤਕਰੀਬਨ ਹਜੇ 5-6 ਦਿਨ ਦਾ ਸਮਾਂ ਹੋਇਆ, ਨਾੜੂ ਹਜੇ ਕੱਚਾ ਲੱਥਾ ਹੀ ਹੈ ਤਕਰੀਬਨ ਨਾਲੋਂ, ਤੇ ਫੀਮੇਲ ਮਗਰ ਕੱਟੀ ਆ। ਤੇ ਬਾਈ ਬਲਵੰਤ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਵੀਰ ਜੀ।
ਹਾਂਜੀ, ਨੰਬਰ ਆਪਣਾ 99140 42172।
ਹਾਂਜੀ, ਇੱਕ ਵਾਰੀ ਫਿਰ ਬੋਲ ਕੇ ਵੀਰ ਜੀ।
99140 42172।
ਠੀਕ ਆ ਜੀ। ਤੇ ਬਾਕੀ ਬਲਵੰਤ ਬਾਈ, ਇਹਦਾ ਜਿਹੜਾ ਮੁੱਲ ਆ ਉਹ ਕਿੰਨਾ ਕੀਤਾ ਜੀ?
ਮੁੱਲ ਜੀ ਆਪਾਂ ਇਹਦਾ 75,000 ਰੁਪਇਆ ਕਰਨਾ।
75 ਕਰਦੇ ਹਨਾ, ਤੇ ਵਿੱਚੋਂ ਬਾਈ ਖੁੱਲ ਕੇ ਮਾਨਤਾਨ ਹੋ ਜਾਏਗਾ ਨਾ?
ਹਾਂਜੀ। ਹਾਂਜੀ ਹਾਂਜੀ, ਹੋ ਜਾਏਗਾ ਜੀ।
ਹੋ ਜਾਏਗਾ ਮੌਕੇ ਤੇ ਨਾ?
ਹਾਂਜੀ, ਭੈਣ ਭਰਾ ਜੋ ਚੱਲ ਕੇ ਆਏਗਾ ਮਾਣ ਤਾਨ ਕਰ ਲਾਂ।
ਠੀਕ ਆ। ਸੋ ਦੋਸਤੋ ਬਿਲਕੁਲ ਬਾਰਡਰ ਇੱਥੋਂ ਤਕਰੀਬਨ 2 2.5 3 ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਅੱਗੇ, ਤੇ ਥੋੜੀ ਵਾਟ ਹੀ ਆ ਬਾਰਡਰ, ਬਿਲਕੁਲ ਡਰੇਨ ਦੇ ਨਾਲ ਨਾਲ ਜਿਹੜਾ ਤੁਸੀਂ ਹਵੇਲੀਆਂ ਪੈਂਦੀਆਂ, ਪਿੰਡ ਲਾਖਣਾ ਪੈ ਜਾਂਦਾ ਥੋੜੀ ਵਾਟ ਪਿੱਛੇ, ਤੇ ਹਵੇਲੀਆਂ ਤੇ ਜਿਹੜੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਸੰਪਰਕ ਨੰਬਰ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ ਆਪਾਂ, ਨੰਬਰ ਤੇ ਤੁਸੀਂ ਜਿਹੜਾ ਤਾਲਮੇਲ ਰਾਬਤਾ ਆਪਣਾ ਬਣਾ ਕੇ ਰੱਖ ਸਕਦੇ ਜੇ, ਉਸ ਦੇ ਥਰੂ ਜਿਹੜਾ ਤੁਸੀਂ ਬਾਈ ਹੋਰਾਂ ਦੀਆਂ ਬਾਈਕਾਂ ਤੇ ਢਾਣੀਆਂ ਤੇ ਪਿੰਡ ਪਹੁੰਚ ਸਕਦੇ ਜੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।